ਗਾਣੇ ਵੀ ਤੁਸੀਂ ਸੁਣਿਆ ਹੋਣਾ ਬਣੇ ਆ, ਨਾਗਣੀ ਤੇ ਕਿੰਨੇ ਕਈ ਤਰ੍ਹਾਂ ਦੇ ਗਾਣੇ ਹੈਗੇ ਨੇ। ਅਫੀਮ ਦੇ ਬਾਰੇ ਜ਼ਰੂਰ ਦੱਸੋ, ਕੀ ਸਿਹਤ ਸਿਹਤ ਲਈ ਸਹੀ ਹੈ ਜਾਂ ਕਿਸ ਤਰ੍ਹਾਂ ਨਾਲ ਇਹ ਕੰਮ ਕਰਦੀ ਹੈ?
ਆਯੁਰਵੇਦ 'ਚ ਵਰਣਨ ਹੈ ਇਹਦਾ ਕਿ ਅਫੀਮ ਦੀ ਪ੍ਰਕਿਰਤੀ ਹੈ ਜਿਹੜੀ ਇਹਦੀ ਗਰਮ ਹੁੰਦੀ ਹੈ, ਤਸੀਰ ਹੈ ਜਿਹੜੀ ਇਹ ਗਰਮ ਹੁੰਦੀ ਹੈ ਤੇ ਨਸ਼ੀਲੀ ਹੋਣ ਦੇ ਨਾਲ ਨਾਲ ਇਹ ਕਫ ਤੇ ਵਾਤ ਦੋਨਾਂ ਦੀ ਨਾਸ਼ ਕਰਦੀ ਹੈ। ਨਾਲ ਨਾਲ ਇਹ ਨੀਂਦ ਲਿਆਉਂਦੀ ਹੈ, ਨਾਲ ਨਾਲ ਇਹ ਦਰਦ ਨਾਸ਼ਕ ਹੈ ਤੇ ਨਾਲ ਨਾਲ ਇਹ ਪਸੀਨਾ ਲਿਆਉਂਦੀ ਹੈ। ਇਹ ਤੇ ਸਰੀਰਕ ਜਿਹੜੇ ਹੁੰਦੇ ਨੇ, ਜਿਹੜੇ ਡਿਸਚਾਰਜ ਹੁੰਦੇ ਨੇ ਇਸ ਤਰ੍ਹਾਂ, ਉਹਨਾਂ ਨੂੰ ਰੋਕਣ 'ਚ ਵੀ ਕੰਮ ਆਉਂਦੀ ਹੈ। ਪੱਧਤੀ ਦੇ ਅਨੁਸਾਰ ਕਮਰ ਦਰਦ, ਜੋੜਾਂ ਦਾ ਦਰਦ, ਬਾਰ-ਬਾਰ ਪਿਸ਼ਾਬ ਆਉਣਾ, ਡਾਇਬਟੀਜ਼, ਸਾਹ ਦੇ ਰੋਗ, ਇਹਨਾਂ ਸਾਰਿਆਂ, ਖੂਨੀ ਬਵਾਸੀਰ, ਇਹਨਾਂ ਸਾਰਿਆਂ ਲਈ ਅਫੀਮ ਫਾਇਦੇਮੰਦ। ਮਾਡਰਨ ਮੈਡੀਸਨ 'ਚ ਟਰਾਮਾਡੋਲ ਨਾਮ ਦਾ ਟੀਕਾ ਹੈ, ਟਰਾਮਾਡੋਲ ਨਾਮ ਦੀ ਗੋਲੀ ਹੈ, ਉਹਦੇ 'ਚ ਅਫੀਮ ਹੀ ਹੈ ਔਰ ਇਹ ਕੈਂਸਰ ਦੇ ਟਰਮੀਨਲ ਕੇਸ ਵਾਲੇ ਮਰੀਜ਼ਾਂ ਨੂੰ ਐਜ਼ ਅ ਪੈਲੀਏਟਿਵ ਥੈਰੇਪੀ ਲਗਾਇਆ ਜਾਂਦਾ ਹੈ।
ਟਰਾਮਾਡੋਲ ਦੇ ਵਿੱਚ ਜਿਹੜਾ ਮੈਡੀਸਨ ਤਰੀਕੇ ਦੇ ਨਾਲ ਅਫੀਮ ਪਾਈ ਗਈ ਹੈ, ਮਤਲਬ ਉਹ ਤਾਂ ਫਾਰਮੂਲੇ ਦੇ ਨਾਲ
ਹੈ ਹੀ ਅਫੀਮ ਹੈ ਜੀ, ਉਹ ਹੈ ਹੀ ਅਫੀਮ ਹੈ। ਜੇ ਤੁਸੀਂ ਪਹਿਲਾਂ ਦਿਨ 'ਚ ਇੱਕ ਵਾਰੀ ਖਾ ਕੇ ਸੂਈ ਦੀ ਨੋਕ 'ਤੇ ਕਾਇਮ ਰਹਿੰਦੇ ਹੋ, ਜਿੱਦਾਂ ਇਹਨਾਂ ਦੀ ਲੈਂਗੁਏਜ ਹੈ, ਕਾਇਮ ਰਹਿੰਦੇ ਹਾਂ ਜੀ ਖਾ ਕੇ, ਠੀਕ ਹੈ, ਤੇ ਉਹ ਕਾਇਮ ਰਹਿਣ ਵਾਲੀ ਗੱਲ ਹੈ ਵੀ ਪਹਿਲਾਂ ਜੇ ਇੱਕ ਬੂੰਦ ਲੈ ਕੇ ਤੇ ਦੋ ਦਿਨ ਕਾਇਮ ਰਹਿੰਦੇ ਸੀ, ਫਿਰ ਉਹ ਦੋ ਘੰਟੇ 'ਤੇ ਆ ਜਾਂਦੀ ਹੌਲੀ ਹੌਲੀ ਹੌਲੀ। ਸੋ ਇਹਨੂੰ ਐਜ਼ ਏ ਮੈਡੀਸਨ ਇਸਤੇਮਾਲ ਕੀਤਾ ਜਾਏ।
ਕਿਹਾ ਜਾਂਦਾ ਕਿ ਜੀ ਅਫੀਮ ਦੇ ਦਿਓ ਅਧਰੰਗ ਵਾਲੇ ਮਰੀਜ਼ ਨੂੰ, ਤੁਸੀਂ ਤਾਂ ਮੌਕੇ 'ਤੇ ਅਧਰੰਗ ਵਾਲੇ ਨੂੰ ਦਿੱਤੀ ਅਫੀਮ ਨਾਲ ਉਹਦਾ ਸਰੀਰ ਚੱਲ ਸਕਦਾ। ਇਹਦੇ 'ਚ ਇਹ ਵਾਕਈ ਉੱਥੇ ਵੀ ਅਸਰਦਾਰ ਹੈ?
ਦੇਖੋ ਜੇ ਇਹ ਨੀਂਦ ਲਿਆਉਂਦੀ ਹੈ, ਨੀਂਦ ਲਿਆਉਂਦੀ ਹੈ, ਮਸਲਸ ਨੂੰ ਇਹ ਸਟਰੈਂਥ ਦਿੰਦੀ ਹੈ, ਵਾਤ ਨਾਸ਼ਕ ਹੈ। ਇਹਦੇ ਨਾਲ ਅਧਰੰਗ ਨੂੰ ਇਹ ਹੈ ਕਿ ਜਿਹੜਾ ਉਹਦੇ 'ਚ ਇਸ਼ੂ ਆਉਂਦਾ ਹੈ, ਨਰਵਜ਼ ਨੂੰ ਤਾਕਤ ਦਿੰਦੀ ਹੈ, ਨਰਵਜ਼ ਨੂੰ ਤਾਕਤ ਦਿੰਦੀ ਹੈ ਤੇ ਮਸਲ ਜਿਹੜੇ ਵੀਕ ਹੋ ਗਏ ਨੇ ਉਹਨਾਂ ਨੂੰ ਰੀਜੂਵੀਨੇਸ਼ਨ ਦੇ ਕੰਮ ਆਉਂਦੀ ਹੈ। ਛੱਤੀ ਘੰਟੇ ਅਫੀਮ ਦਾ ਅਸਰ ਰਹਿੰਦਾ। ਇੱਕ ਵਾਰੀ ਜਦੋਂ ਤੁਸੀਂ ਅਫੀਮ ਲਈ, ਉਹ ਛੱਤੀ ਘੰਟੇ ਅਸਰ ਰਹਿੰਦਾ। ਡਿਪਰੈਸ਼ਨ ਦੇ ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈ। ਪੈਨਿਕ ਅਟੈਕ ਹੁੰਦਾ ਕਈਆਂ ਨੂੰ, ਪੈਨਿਕ ਅਟੈਕ ਹੁੰਦਾ ਵੀ ਇੱਕਦਮ ਬੰਦਾ ਵਾਇਲੈਂਟ ਹੋ ਜਾਂਦਾ, ਮਾਈਂਡ ਦੇ ਡਿਜ਼ੀਜ਼ ਹੈ, ਸਾਈਕੈਟਰੀ ਡਿਜ਼ੀਜ਼ 'ਚ ਆਉਂਦਾ ਉਹ, ਸੀਜ਼ੋਫਰੇਨੀਆ ਆਉਂਦਾ, ਇਹਨਾਂ ਸਾਰਿਆਂ 'ਚ ਸ਼ਾਂਤ ਰੱਖਦੀ ਹੈ।
ਜਦੋਂ ਤੋਂ Punjab ਦੇ ਵਿੱਚ ਸਿੰਥੈਟਿਕ ਡਰੱਗ ਦਾ ਮਸਲਾ ਸਾਹਮਣੇ ਆਇਆ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਅਲਟਰਨੇਟ ਉਹਦਾ ਅਫੀਮ ਹੋ ਸਕਦੀ ਹੈ। ਤੁਸੀਂ ਸਿੰਥੈਟਿਕ ਡਰੱਗ ਜਿਹੜੀ ਮਾਰੂ ਹੈ ਉਸ ਤੋਂ ਬਚਣ ਦੇ ਲਈ ਅਫੀਮ ਦਾ ਸੇਵਨ ਕਰ ਸਕਦੇ ਹੋ। ਅਫੀਮ ਨੂੰ ਸੋਸ਼ਲੀ ਵੀ ਕੀਤਾ ਜਾ ਰਿਹਾ ਕਿ ਜਿਹੜੇ ਚਿੱਟਾ ਤੋਂ ਚਿੱਟੇ ਤੋਂ ਪੀੜਤ ਕਈ ਨੌਜਵਾਨ ਨੇ, ਉਹਨਾਂ ਨੂੰ ਰੈਸਕਿਊ ਕਰਨ ਦੇ ਲਈ, ਉਹ ਬਚ ਜਾਣ ਇਸ ਅ, ਜਿਹੜੀ ਸਿੰਥੈਟਿਕ ਡਰੱਗ ਵਾਲੇ ਜਾਂ ਚਿੱਟੇ ਵਾਲੇ ਚੱਕਰ ਚੋਂ ਨਿਕਲੇ ਆਉਣ, ਤਾਂ ਫੀਮ ਖਾ ਲੈਣ, ਕੋਈ ਚੱਕਰ ਨਹੀਂ, ਕਿਉਂਕਿ ਫੀਮ ਨਾਲ ਬੰਦਾ ਮਰਦਾ ਨਹੀਂ। ਤਾਂ ਫੀਮ ਦਾ ਇੱਕ ਟ੍ਰੈਂਡ ਹੈ, ਨਵਾਂ ਸ਼ੁਰੂ ਹੋਇਆ ਇਸ ਜਨਰੇਸ਼ਨ ਦੇ ਵਿੱਚ, ਔਰ ਹਾਲਾਂਕਿ ਕੋਈ ਫੀਮ ਅਵੇਲੇਬਲ ਨਹੀਂ ਹੈ, ਫਲੀਮ ਫੀਮ ਵੇਚਣਾ ਜਾਂ ਖਰੀਦਣਾ ਜਿਹੜਾ Punjab ਦੇ ਵਿੱਚ ਉਹ ਗੈਰ ਕਾਨੂੰਨੀ ਹੈ, ਕੋਈ ਫੀਮ ਰੱਖ ਨਹੀਂ ਸਕਦਾ। ਪਰ ਅ, ਕੀ ਫੀਮ ਖਾਣਾ ਸਿਹਤ ਦੇ ਲਈ ਸਹੀ ਹੈ ਜਾਂ ਫੀਮ ਦੇ ਅ, ਖਾਣ ਦੇ ਜਿਹੜੇ ਲੰਬੇ ਸਮੇਂ ਦੇ ਲਈ ਸਿਹਤ 'ਤੇ ਮਾਰੂ ਪ੍ਰਭਾਵ ਨੇ? ਕਿਉਂਕਿ ਇੱਕ ਬੰਦਾ ਜਦੋਂ ਖਾਣ ਲੱਗ ਜਾਂਦਾ, ਫਿਰ ਉਸ ਦੀ ਇਹ ਵੀ ਕਿਹਾ ਜਾਂਦਾ ਕਿ ਡੋਜ਼ ਵੱਧਦੀ ਹੋ ਜਾਂਦੀ ਹੈ। ਸਾਰੀ ਗੱਲਬਾਤ ਆਪਾਂ ਜਾਣਾਂਗੇ, ਮੇਰੇ ਨਾਲ ਡਾਕਟਰ ਖਰਬੰਦਾ ਨੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਬਹੁਤ ਬਹੁਤ।
ਅ, ਜਿਸ ਤਰ੍ਹਾਂ ਅਫੀਮ ਦੀ ਗੱਲ ਕਰੀਏ ਜੀ, ਅਫੀਮ ਦਾ ਇੱਕ ਬੜਾ ਕਰੇਜ਼ ਹੈ ਨੌਜਵਾਨਾਂ 'ਚ ਵੀ, ਗਾਣੇ ਵੀ ਤੁਸੀਂ ਸੁਣਿਆ ਹੋਣਾ ਬਣੇ ਆ, ਅ, ਨਾਗਣੀ ਤੇ ਕਿੰਨੇ ਕ- ਕਈ ਤਰ੍ਹਾਂ ਦੇ ਗਾਣੇ ਹੈਗੇ ਨੇ। ਅਫੀਮ ਦੇ ਬਾਰੇ ਜ਼ਰੂਰ ਦੱਸੋ, ਕੀ ਸਿਹਤ ਸਿਹਤ ਲਈ ਸਹੀ ਹੈ ਜਾਂ ਕਿਸ ਤਰ੍ਹਾਂ ਨਾਲ ਇਹ ਕੰਮ ਕਰਦੀ ਹੈ, ਕਿਵੇਂ ਅ, ਜਿਹੜਾ ਇਹ ਇਸ ਦਾ ਜਿਹੜਾ ਅੱਗੇ ਬਾਡੀ ਦੇ ਵਿੱਚ ਰਿਐਕਸ਼ਨ ਰਹਿੰਦਾ?
ਠੀਕ ਹੈ। ਦੁਨੀਆ ਦੀ ਸਭ ਤੋਂ ਪੁਰਾਣੀ ਜਿਹੜੀ ਦਵਾਈਆਂ ਦੀ ਪੱਧਤੀ ਹੈ, ਉਹ ਆਯੁਰਵੇਦ ਹੈ, ਔਰ ਆਯੁਰਵੇਦ 'ਚ ਵਰਣਨ ਹੈ ਇਹਦਾ ਕਿ ਅਫੀਮ ਦੀ ਪਕਰ- ਪ੍ਰਕਿਰਤੀ ਹੈ ਜਿਹੜੀ ਇਹਦੀ ਗਰਮ ਹੁੰਦੀ ਹੈ, ਤਸੀਰ ਹੈ ਜਿਹੜੀ ਇਹ ਗਰਮ ਹੁੰਦੀ ਹੈ ਤੇ ਨਸ਼ੀਲੀ ਹੋਣ ਦੇ ਨਾਲ ਨਾਲ ਇਹ ਕਫ ਤੇ ਵਾਤ ਦੋਨਾਂ ਦੀ ਨਾਸ਼ ਕਰਦੀ ਹੈ। ਆਯੁਰਵੇਦ ਦੇ ਹਿਸਾਬ ਨਾਲ ਸਾਡੇ ਤਿੰਨ ਦੋਸ਼ ਹੁੰਦੇ ਨੇ, ਵਾਤ, ਪਿੱਤ ਤੇ ਕਫ, ਤੇ ਕਫ ਤੇ ਵਾਤ ਇਹ ਦੋਨਾਂ ਦੀ ਨਾਸ਼ਕ ਹੈ। ਇਹਦੇ ਨਾਲ ਨਾਲ ਪਿੱਤ ਦੇ ਪ੍ਰਕੋਪ ਨੂੰ ਵੀ ਘਟਾਉਂਦੀ ਹੈ, ਮਤਲਬ ਤਿੰਨਾਂ ਵਾਸਤੇ ਬੈਟਰ ਹੈ। ਤੇ ਨਾਲ ਨਾਲ ਇਹ ਨੀਂਦ ਲਿਆਉਂਦੀ ਹੈ, ਨਾਲ ਨਾਲ ਇਹ ਦਰਦ ਨਾਸ਼ਕ ਹੈ ਤੇ ਨਾਲ ਨਾਲ ਇਹ ਪਸੀਨਾ ਲਿਆਉਂਦੀ ਹੈ। ਇਹ ਤੇ ਸ਼ਾਰੀਰਿਕ ਜਿਹੜੇ ਹੁੰਦੇ ਨੇ, ਜਿਹੜੇ ਡਿਸਚਾਰਜ ਹੁੰਦੇ ਨੇ ਇਸ ਤਰ੍ਹਾਂ, ਉਹਨਾਂ ਨੂੰ ਰੋਕਣ 'ਚ ਵੀ ਕੰਮ ਆਉਂਦੀ ਹੈ। ਇਹ ਹੈ ਆਯੁਰਵੈਦਿਕ ਪੁਆਇੰਟ ਆਫ View। ਇਸੀ ਦੇ ਨਾਲ ਨਾਲ ਯੂਨਾਨੀ ਪੱਧਤੀ ਦੇ ਅਨੁਸਾਰ ਕਮਰ ਦਰਦ, ਜੋੜਾਂ ਦਾ ਦਰਦ, ਬਾਰ-ਬਾਰ ਪਿਸ਼ਾਬ ਆਉਣਾ, ਡਾਇਬਟੀਜ਼, ਸਾਹ ਦੇ ਰੋਗ, ਇਹਨਾਂ ਸਾਰਿਆਂ, ਖੂਨੀ ਬਵਾਸੀਰ, ਇਹਨਾਂ ਸਾਰਿਆਂ ਲਈ ਅਫੀਮ ਫਾਇਦੇਮੰਦ ਹੈ। ਇਹ ਮੈਂ ਨਹੀਂ ਬੋਲ ਰਿਹਾ, ਸਾਡੇ ਸ਼ਾਸਤਰ ਬੋਲ ਰਹੇ ਨੇ, ਸਾਡੇ ਗ੍ਰੰਥ ਬੋਲ ਰਹੇ ਨੇ।
ਇੱਕ ਤਾਂ ਮੈਡੀਸਨ ਵਜੋਂ ਇਹ ਇਹ ਮਤਲਬ ਇਹ ਫੀਮ ਦੇ ਫਾਇਦੇ ਨੇ।
ਜੀ ਜੀ, ਇਹ ਸਾਰੇ ਅਫੀਮ ਦੇ ਫਾਇਦੇ ਮੈਂ ਦੱਸੇ ਨੇ ਤੁਹਾਨੂੰ।
ਇੱਕ ਇੱਕ ਤਾਂ ਇਹ ਹੈ ਕਿ ਸ਼- ਅ, ਜਿਹੜਾ ਕਿਸੇ ਬਿਮਾਰੀ ਹੋਏ ਤੋਂ, ਦਰਦ ਹੋਏ ਤੋਂ ਲੈ ਲੈਣੀ ਥੋੜੀ ਬਹੁਤ ਜਾਂ ਕਿਸੇ ਹੋਰ ਸਮੱਸਿਆ ਤੋਂ। ਇੱਕ ਇਹ ਹੈ ਕਿ ਰੈਗੂਲਰ ਜਿਹੜੇ ਖਾਣਾ।
ਮੈਂ ਤੁਹਾਨੂੰ ਦੂਜੀ ਗੱਲ ਦੱਸਦਾ, ਜਿਹੜੀ ਮਾਡਰਨ ਮੈਡੀਸਨ ਹੈ, ਮਾਡਰਨ ਮੈਡੀਸਨ 'ਚ ਟਰਾਮਾਡੋਲ ਨਾਮ ਦਾ ਟੀਕਾ ਹੈ, ਟਰਾਮਾਡੋਲ ਨਾਮ ਦੀ ਗੋਲੀ ਹੈ, ਉਹਦੇ 'ਚ ਅਫੀਮ ਹੀ ਹੈ ਔਰ ਇਹ ਕੈਂਸਰ ਦੇ ਟਰਮੀਨਲ ਕੇਸ ਵਾਲੇ ਮਰੀਜ਼ਾਂ ਨੂੰ ਐਜ਼ ਅ ਪੈਲੀਏਟਿਵ ਥੈਰੇਪੀ ਲਗਾਇਆ ਜਾਂਦਾ ਹੈ, ਜਿੱਥੇ ਕੋਈ ਇਲਾਜ ਨਹੀਂ ਹੈ। ਸਪੋਜ਼ ਹੁਣ ਇੱਕ ਪੇਸ਼ੈਂਟ ਡੈਥ ਬੈੱਡ ਤੇ ਪਿਆ, ਪੇਨ ਹੈ ਕੈਂਸਰ ਦੀ, ਚੌਥੇ ਸਟੇਜ ਦੀ ਪੇਨ ਹੈ, ਇਲਾਜ ਨਹੀਂ ਹੋ ਸਕਦਾ, ਉਹਨੂੰ ਟਰਾਮਾਡੋਲ ਦਾ ਹੀ ਟੀਕਾ ਲੱਗਦਾ ਹੈ।
ਬਹੁਤ ਜ਼ਿਆਦਾ ਦਰਦ ਤੋਂ ਬਚਾਉਣ।
ਬਹੁਤ ਜ਼ਿਆਦਾ ਦਰਦ ਤੋਂ ਬਚਾਉਣ ਲਈ, ਉਹਦੀ ਲਾਈਫ ਥੋੜੀ ਸੁਖਾਵੀਂ ਕਰਨ ਲਈ ਅਲਟਰਾਸੈਟ ਜਾਂ ਟਰਾਮਾਡੋਲ ਨਾਮ ਦੀ ਗੋਲੀ ਵੀ ਹੈ ਤੇ ਨਾਲ ਇਸੀ ਦਾ ਮਿਸਯੂਜ਼ ਹੋ ਰਿਹਾ।
ਮਿਸਯੂਜ਼ ਵੀ ਹੋ ਰਿਹਾ।
ਇਸੀ ਦਵਾਈ ਦਾ, ਟਰਾਮਾਡੋਲ ਦੀ ਗੋਲੀਆਂ ਦਾ ਹੀ ਮਿਸਯੂਜ਼ ਵੀ ਹੋ ਰਿਹਾ।
Ban ਨੇ ਗੋਲੀਆਂ।
ਜੀ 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 ਇਹ ਗੋਲੀਆਂ ਸਿਰਫ ਪ੍ਰਿਸਕ੍ਰਿਪਸ਼ਨ ਡਰੱਗ ਹੈ, ਬੈਨ ਨਹੀਂ ਹੈਗੀਆਂ, ਬੈਨ ਨਹੀਂ ਹੈ। ਇਹ ਪ੍ਰਿਸਕ੍ਰਿਪਸ਼ਨ ਡਰੱਗ ਨੇ, ਓਵਰ ਦੀ ਕਾਊਂਟਰ ਨਹੀਂ ਮਿਲਦੀਆਂ।
O T C drug ਕਹਿੰਦੇ ਹਾਂ ਅਸੀਂ, ਓਵਰ ਦੀ ਕਾਊਂਟਰ ਜਿਹੜੀਆਂ ਦਵਾਈਆਂ ਮਿਲਦੀਆਂ। O T C drug ਨਹੀਂ ਹੈ, ਇਹ ਪ੍ਰਿਸਕ੍ਰਿਪਸ਼ਨ ਡਰੱਗ ਹੈ।
ਰੇਅਰ ਹੈ, ਡਾਕਟਰ ਦੀ ਰეკਮੈਂਡੇਸ਼ਨ।
ਹਾਂ, ਡਾਕਟਰ ਦੀ ਪ੍ਰਿਸਕ੍ਰਿਪਸ਼ਨ ਜਾਏਗੀ, ਉਹਦੇ ਨਾਲ ਇਹਦਾ ਬਿੱਲ ਹੋਏਗਾ। ਕੈਮਿਸਟ ਨੂੰ ਇਹਦਾ ਰਿਕਾਰਡ ਰੱਖਣਾ ਪਏਗਾ, ਕਿਹਨੂੰ ਵੇਚੀ, ਕਿੰਨੀਆਂ ਗੋਲੀਆਂ ਦਿੱਤੀਆਂ, ਕਿੰਨੀਆਂ ਡਾਕਟਰ ਨੇ ਲਿਖੀਆਂ।
ਜੇ ਮਤਲਬ ਟਰਾਮਾਡੋਲ ਦੇ ਵਿੱਚ ਜਿਹੜਾ ਮੈਡੀਸਨ ਤਰੀਕੇ ਦੇ ਨਾਲ ਅਫੀਮ ਪਾਈ ਗਈ ਹੈ, ਮਤਲਬ ਉਹ ਤਾਂ ਫਾਰਮੂਲੇ ਦੇ ਅੱਛਾ, ਇਮੀਡੀਏਟ ਰਿਲੀਫ।
ਹੈ ਹੀ ਅਫੀਮ। ਉਹ ਹੈ ਹੀ ਅਫੀਮ ਹੈ। ਅਫੀਮ ਨੂੰ ਮਾਰਫਿਨ ਕਹੀਦਾ, ਮਾਰਫਿਨ ਡੈਰੀਵੇਟਿਵ ਹੈ। ਉਹ ਮਾਰਫਿਨ ਤੋਂ ਹੀ ਬਣਿਆ ਸਾਰਾ। ਟਰਾਮਾਡੋਲ ਇੰਜੈਕਸ਼ਨ ਹੀ ਮਾਰਫਿਨ ਡੈਰੀਵੇਟਿਵ।
ਹੋਰ ਵੀ ਗੱਲ ਚੱਲਦੀ ਕਿ ਬੜੀਆਂ ਦਵਾਈਆਂ ਦੇ ਵਿੱਚ ਅਫੀਮ ਦੀ ਵਰਤੋਂ ਹੁੰਦੀ ਹੈ।
ਬਹੁਤ ਦਵਾਈਆਂ 'ਚ।
ਔਰ ਆਯੁਰਵੈਦ ਤੋਂ ਹੁੰਦੀ ਆ ਰਹੀ ਹੈ।
ਭਾਜੀ, ਮੈਂ ਤੁਹਾਨੂੰ ਕਿਹਾ, ਇਹ ਸੁਸ਼ਰੁਤ ਸੰਹਿਤਾ ਚ ਹੈ ਸਾਡੇ। ਇਹ ਜਿਹੜੇ ਆਯੁਰਵੇਦ ਦੇ ਗ੍ਰੰਥ ਨੇ, ਇਸ ਜਦ ਤੋਂ ਮੈਂ ਕਹਿੰਦਾ ਹਜ਼ਾਰਾਂ ਸਾਲ ਪਹਿਲੇ ਦੀ ਆਯੁਰਵੇਦ 'ਚ ਅਫੀਮ ਇਸਤੇਮਾਲ ਹੋ ਰਹੀ ਹੈ। ਦੇਖੋ, ਸੂਈ ਦੀ ਨੋਕ ਜਿੰਨੀ ਇਸਤੇਮਾਲ ਹੁੰਦੀ ਹੈ। ਇਹ ਨਹੀਂ ਹੈ ਕਿ ਤੁਸੀਂ ਡੱਲੇ ਬੰਨ ਬੰਨ ਕੇ ਖਾਣੇ ਆ।
ਗੋਲਾ, ਹਾਂ।
ਗੋਲਾ ਨਹੀਂ ਖਾਣਾ, ਇਹਦਾ ਤਰੀਕਾ ਹੈ ਖਾਣ ਦਾ। ਹਰ ਤਰੀਕ ਦੀ ਮਿਕਦਾਰ ਹੈ, ਇੱਕ ਮਿਕਦਾਰ ਹੈ। ਉਸ ਮਿਕਦਾਰ ਨਾਲ ਲਓਗੇ ਤਾਂ ਉਹ ਦਵਾਈ ਹੈ। ਜੇ ਤੁਸੀਂ ਉਹ ਮਿਕਦਾਰ ਨੂੰ ਦਸ ਗੁਣਾ ਕਰ ਦੋਗੇ ਤਾਂ ਉਹ ਜ਼ਹਿਰ ਹੈ।
ਹੂੰ ਜਿਹੜੀ ਕਹਿੰਦੇ ਸਾਨੂੰ ਪੱਕੀ ਲੱਗ ਗਈ, ਮਤਲਬ ਰੋਜ਼ ਨਾ ਖਾਈਏ ਤਾਂ ਫਿਰ ਉਹਦਾ ਕੋਈ
ਦੇਖੋ, ਤੋੜ ਲੱਗਦੀ ਹੈ। ਜੇ ਤੁਸੀਂ ਕੋਈ ਵੀ ਨਸ਼ੀਲੀ ਚੀਜ਼ ਲੈ ਲੋਗੇ, ਚਾਹੇ ਉਹ ਚਾਹ ਹੈ, ਚਾਹੇ ਉਹ ਕੌਫੀ ਹੈ, ਚਾਹੇ ਉਹ ਸ਼ਰਾਬ ਹੈ, ਇਹਨਾਂ ਚੀਜ਼ਾਂ ਦੀ ਐਡਿਕਸ਼ਨ ਹੁੰਦੀ ਹੈ। ਇਹ ਸਾਡਾ ਜਿਹੜਾ ਦਿਮਾਗ ਹੈ ਨਾ, ਉਹਦੇ 'ਚ ਐਸੇ ਜੇ ਇਹ ਚੀਜ਼ਾਂ ਲੈਂਦੇ ਆ ਤੇ ਸਾਡੇ ਨਾ ਪਲੇਜ਼ੈਂਟ ਹਾਰਮੋਨ ਪੈਦਾ ਹੁੰਦੇ ਨੇ। ਸਰਟੋਨਿਨ ਪੈਦਾ ਹੁੰਦਾ, ਹਾਰਮੋਨ ਦਾ ਨਾਮ ਹੈ ਸਰਟੋਨਿਨ ਪੈਦਾ ਹੁੰਦਾ ਹੈ, ਠੀਕ ਹੈ, ਡੋਰਫਿਨ ਪੈਦਾ ਹੁੰਦਾ। ਬੜੇ ਹਾਰਮੋਨਸ ਨੇ ਜਿਹੜੇ ਪਲੇਜ਼ੈਂਟ ਫੀਲਿੰਗ ਦਿੰਦੇ ਨੇ ਸਰੀਰ ਨੂੰ। ਇਹ ਪਲੇਜ਼ੈਂਟ ਫੀਲਿੰਗ ਦੇ ਚੱਕਰ 'ਚ ਇਹ ਫਿਰ ਆਦਤ ਪੈਂਦੀ ਹੈ। ਉਹ ਤੁਹਾਡਾ ਬ੍ਰੇਨ ਮੰਗਦਾ ਹੈ। ਜਦੋਂ ਤੁਸੀਂ ਲੈ ਲੋਗੇ, ਪੰਜ ਸੱਤ ਘੰਟੇ ਬਾਅਦ ਸਰੀਰ ਮਸਲ ਟੁੱਟਣੇ ਸ਼ੁਰੂ ਹੋ ਜਾਣੇ, ਤੋੜ ਲੱਗਦੀ ਹੈ ਜਿਹਨੂੰ ਕਹਿੰਦੇ ਨੇ, ਤੋੜ ਲੱਗਦੀ ਹੈ, ਤੇ ਫਿਰ ਉਹ ਕੁਝ ਨਾ ਕੁਝ ਡੈਰੀਵੇਟਿਵ ਲੱਭਦਾ ਦਿਮਾਗ। ਉਹ ਤੋੜ ਲੱਗਦੀ ਹੈ ਤੇ ਬੰਦਾ ਕਹਿੰਦਾ ਵੀ ਯਾਰ, ਹੁਣ ਤਾਂ ਚਾਹੀਦਾ। ਔਰ ਉਹ ਜਿੰਨੇ ਤੁਹਾਡਾ ਲੰਬਾ ਪੀਰੀਅਡ ਹੁੰਦਾ ਜਾਏਗਾ, ਉਹਦੀ ਡੋਜ਼ ਵੱਧਦੀ ਜਾਏਗੀ, ਉਹਦੀ ਡਿਊਰੇਸ਼ਨ ਘਟਦੀ ਜਾਏਗੀ। ਜੇ ਤੁਸੀਂ ਪਹਿਲਾਂ ਦਿਨ 'ਚ ਇੱਕ ਵਾਰੀ ਖਾ ਕੇ ਸੂਈ ਦੀ ਨੋਕ ਤੇ ਕਾਇਮ ਰਹਿੰਦੇ ਹੋ, ਜਿੱਦਾਂ ਪ- ਅਹ ਇਹਨਾਂ ਦੀ ਲੈਂਗੁਏਜ ਹੈ, ਕਾਇਮ ਰਹਿੰਦੇ ਆ ਜੀ ਖਾ ਕੇ, ਠੀਕ ਹੈ, ਤੇ ਉਹ ਕਾਇਮ ਰਹਿਣ ਵਾਲੀ ਗੱਲ ਹੈ ਵੀ ਪਹਿਲਾਂ ਜੇ ਇੱਕ ਬੂੰਦ ਲੈ ਕੇ ਤੇ ਦੋ ਦਿਨ ਕਾਇਮ ਰਹਿੰਦੇ ਸੀ, ਫਿਰ ਉਹ ਦੋ ਘੰਟੇ ਤੇ ਆ ਜਾਂਦੀ ਹੌਲੀ ਹੌਲੀ ਹੌਲੀ। ਸੋ ਇਹਨੂੰ ਐਜ਼ ਏ ਮੈਡੀਸਨ ਇਸਤੇਮਾਲ ਕੀਤਾ ਜਾਏ, ਜਿੱਦਾਂ ਜੋ ਸਾਡੇ ਸ਼ਾਸਤਰਾਂ 'ਚ ਵਰਣਨ ਹੈ ਉਸ ਤਰੀਕੇ ਨਾਲ, ਜਾਂ ਟਰਮੀਨਲੀ ਜਿੱਦਾਂ ਮਾਡਰਨ ਮੈਡੀਸਨ ਵਾਲੇ ਯੂਜ਼ ਕਰ ਰਹੇ ਨੇ। ਇਹ ਦੋ ਹੀ ਤਰੀਕੇ ਲੈਜੀਟੀਮੇਟ ਤਰੀਕੇ ਨੇ। ਕੁਝ ਦੇਸ਼ਾਂ 'ਚ ਇਹ ਯੂਜ਼ ਕਰ ਸਕਦੇ ਹੋ, ਕੁਝ ਰਾਜਾਂ 'ਚ ਇਹਦੀ ਖੇਤੀ ਵੀ ਅਲਾਊਡ ਹੈ। ਸੋ ਇਹ ਹਰ ਚੀਜ਼ ਦੇ, ਦੇਖੋ, ਕੋਈ ਵੀ ਚੀਜ਼ ਹੈ ਦੁਨੀਆ 'ਚ ਜਿਹੜੀ ਆਈ ਹੈ, ਉਹਦੇ ਫਾਇਦੇ ਵੀ ਨੇ, ਉਹਦੇ ਨੁਕਸਾਨ ਵੀ ਨੇ। ਉਹਨੂੰ ਬੈਲੈਂਸ ਕਰਕੇ, ਉਹਨੂੰ ਤੋਲ ਮੋਲ ਕਰਕੇ ਇਹਨੂੰ ਆਪਣੇ ਫਾਇਦੇ ਲਈ ਇਸਤੇਮਾਲ ਕਰੀਏ, ਨਾ ਕਿ ਇਹਦਾ ਮਿਸਯੂਜ਼ ਕਰੀਏ।
ਇੱਕ ਇਹ ਵੀ ਹੈ ਕਿ ਅ, ਜਦੋਂ ਕਿਸੇ ਨੂੰ ਅਧਰੰਗ ਹੋ ਜਾਂਦੀ ਹੈ ਤਾਂ ਇਹ ਕਿਹਾ ਜਾਂਦਾ ਕਿ ਜੀ ਅਫੀਮ ਦੇ ਦਿਓ ਅਧਰੰਗ ਵਾਲੇ ਅ, ਮਰੀਜ਼ ਨੂੰ ਤੁਸੀਂ, ਤਾਂ ਮੌਕੇ ਤੇ ਅਧਰੰਗ ਵਾਲੇ ਨੂੰ ਦਿੱਤੀ ਅਫੀਮ ਨਾਲ ਉਹਦਾ ਸਰੀਰ ਚੱਲ ਸਕਦਾ। ਇਹਦੇ 'ਚ ਇਹ ਵਾਕਈ ਉੱਥੇ ਵੀ ਅਸਰਦਾਇਕ ਹੈ?
ਦੇਖੋ, ਸਰਕਾਰੀ ਕੋਟਾ ਹੈ ਤੀਹ ਤੋਂ ਪੰਜਾਹ ਗ੍ਰਾਮ ਪਰ ਪਰਸਨ ਪਰ ਮੰਥ। ਇਹ ਸਰਕਾਰੀ ਕੋਟਾ, ਮੈਂ ਨਹੀਂ ਬੋਲ ਰਿਹਾ।
ਇਹ ਸਰਕਾਰ ਨੇ ਕੋਟਾ ਫਿਕਸ ਕੀਤਾ, ਜਿੱਥੇ ਅਲਾਊਡ ਹੈ ਉੱਥੇ ਤੀਹ ਤੋਂ ਪੰਜਾਹ ਗ੍ਰਾਮ ਪੂਰੇ ਮਹੀਨੇ ਦਾ ਕੋਟਾ ਹੈ। ਜਿਹਨੂੰ ਆਦਤ ਲੱਗੀ ਹੈ ਉਹਨੂੰ ਤੀਹ ਤੋਂ ਪੰਜਾਹ ਗ੍ਰਾਮ। ਬਾਕੀ ਜਿਹੜਾ ਅਧਰੰਗ ਵਾਲਾ ਕੇਸ ਹੈ, ਦੇਖੋ ਜੇ ਇਹ ਨੀਂਦ ਲਿਆਉਂਦੀ ਹੈ, ਨੀਂਦ ਲਿਆਉਂਦੀ ਹੈ, ਮਸਲਸ ਨੂੰ ਇਹ ਸਟਰੈਂਥ ਦਿੰਦੀ ਹੈ, ਵਾਤ ਨਾਸ਼ਕ ਹੈ। ਇਹਦੇ ਨਾਲ ਅਧਰੰਗ ਨੂੰ ਇਹ ਹੈ ਕਿ ਜਿਹੜਾ ਉਹਦੇ 'ਚ ਇਸ਼ੂ ਆਉਂਦਾ ਹੈ, ਨਰਵਜ਼ ਨੂੰ ਤਾਕਤ ਦਿੰਦੀ ਹੈ, ਨਰਵਜ਼ ਨੂੰ ਤਾਕਤ ਦਿੰਦੀ ਹੈ ਤੇ ਮਸਲ ਜਿਹੜੇ ਵੀਕ ਹੋ ਗਏ ਨੇ ਉਹਨਾਂ ਨੂੰ ਰੀਜੂਵੀਨੇਸ਼ਨ ਦੇ ਕੰਮ ਆਉਂਦੀ ਹੈ। ਇਹ ਇਹਦਾ ਫਾਇਦਾ ਹੈ।
ਔਰ ਇਹਦੇ 'ਚ ਅ, ਜਿਹੜੇ ਛੱਡਣੀ ਚਾਹੁੰਦੇ ਨੇ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰਕੇ ਹਟੇ ਸੀ ਕਿ ਸਰੀਰ ਬੜਾ ਟੁੱਟਦਾ ਜੀ, ਅ, ਬਹੁਤ ਟੁੱਟ ਭੱਜ ਹੁੰਦੀ ਹੈ ਸਰੀਰ ਦੇ ਵਿੱਚ। ਕਈ ਤਾਂ ਇਹ ਵੀ ਸੋਚਦੇ ਨੇ ਯਾਰ ਕਿਤੇ ਹੁਣ ਖੂਨ ਸਰਕੂਲੇਸ਼ਨ ਘੱਟ ਜ- ਜਾਵੇ, ਅਟੈਕ ਹੀ ਨਾ ਹੋ ਜੇ, ਕੁਝ ਹੋ ਹੀ ਨਾ ਜਾਏ। ਕਈ ਇਸੇ ਕਰਕੇ ਡਰਦੇ ਵੀ ਨਹੀਂ ਛੱਡਦੇ। ਵਿਲਿੰਗ ਪਾਵਰ ਕਿਵੇਂ ਦੀ ਬਣਾਉਣੀ ਚਾਹੀਦੀ ਹੈ ਕਿ ਜਿਹੜੇ ਜਿਹੜੇ ਰੈਗੂਲਰ ਜੇ ਛੱਡਣੀ ਚਾਹੁੰਦੇ ਨੇ ਤਾਂ ਉਹ ਛੱਡ ਜਾਣ?
ਦੇਖੋ, ਸਾਡਾ ਜਿਹੜਾ ਫਾਰਮਾਕੋਪੀਆ ਕਹਿੰਦਾ ਹੈ ਕਿ ਛੱਤੀ ਘੰਟੇ ਅਫੀਮ ਦਾ ਅਸਰ ਰਹਿੰਦਾ। ਇੱਕ ਵਾਰੀ ਜਦੋਂ ਤੁਸੀਂ ਅਫੀਮ ਲਈ, ਉਹ ਛੱਤੀ ਘੰਟੇ ਅਸਰ ਰਹਿੰਦਾ। ਡਿਪਰੈਸ਼ਨ ਦੇ ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈ। ਪੈਨਿਕ ਅਟੈਕ ਹੁੰਦਾ ਕਈਆਂ ਨੂੰ, ਪੈਨਿਕ ਅਟੈਕ ਹੁੰਦਾ ਵੀ ਇੱਕਦਮ ਬੰਦਾ ਵਾਇਲੈਂਟ ਹੋ ਜਾਂਦਾ, ਮਾਈਂਡ ਦੇ ਡਿਜ਼ੀਜ਼ ਹੈ, ਸਾਈਕੈਟਰੀ ਡਿਜ਼ੀਜ਼ ਚ ਆਉਂਦਾ ਉਹ, ਸੀਜ਼ੋਫਰੇਨੀਆ ਆਉਂਦਾ। ਇਹਨਾਂ ਸਾਰਿਆਂ 'ਚ ਸ਼ਾਂਤ ਰੱਖਦੀ ਹੈ। ਦੇਖੋ, ਮਾਡਰਨ ਮੈਡੀਸਨ ਵੀ ਜੇ ਜਿੰਨੀਆਂ ਸਾਈਕੋਸੋਮੈਟਿਕ ਡਿਸਆਰਡਰ ਨੇ, ਜਿੰਨੇ ਦਿਮਾਗ ਦੇ ਰੋਗ ਨੇ, ਉਹਦੇ 'ਚ ਕੁਝ ਕੁਝ ਅਫੀਮ ਡੈਰੀਵੇਟਿਵ ਹੀ ਦਿੱਤੇ ਜਾਂਦੇ ਨੇ। ਸੋ ਇਸ ਕਰਕੇ ਅਫੀਮ ਦਾ ਬੜਾ ਵੱਡਾ ਰੋਲ ਹੈ ਸਾਡੀ ਲਾਈਫ 'ਚ ਤੇ ਜਿੱਥੇ ਜਿੱਥੇ ਅਲਾਊਡ ਹੈ, ਮੈਂ ਤੁਹਾਨੂੰ ਦੱਸਿਆ ਵੀ ਛੱਤੀ ਘੰਟੇ ਅਸਰ ਰਹਿੰਦਾ। ਸ਼ਾਇਦ ਹੀ ਮਾਡਰਨ ਮੈਡੀਸਨ ਨੇ ਕੋਈ ਐਸੀ ਗੋਲੀ ਬਣਾਈ ਹੈ ਜਿਹਦਾ ਛੱਤੀ ਘੰਟੇ ਅਸਰ ਰਹਿੰਦਾ। ਛੇ ਘੰਟੇ ਤੋਂ ਵੱਧ ਅਸਰ ਵਾਲੀ ਗੋਲੀ ਨਹੀਂ ਹੈ। ਉਸ ਤੋਂ ਬਾਅਦ ਜਿਹੜੀਆਂ ਐਸ ਆਰ ਹਾਂ, ਐਸ ਆਰ ਵਾਲੀਆਂ ਗੋਲੀਆਂ, ਸਸਟੇਨਡ ਰਿਲੀਜ਼, ਜਿਹਦੇ 'ਚ ਦਵਾਈ ਜਾ ਕੇ ਪੇਟ 'ਚ ਰਹਿੰਦੀ ਹੈ, ਹੌਲੀ ਹੌਲੀ ਘੁਲਦੀ ਹੈ, ਉਹ ਵੀ ਚੌਵੀ ਘੰਟੇ ਅਸਰ ਕਰਦੀ ਹੈ।
ਦੁਬਾਰਾ ਦੇ ਦਿੰਦੇ।
ਸੋ ਇਹ ਬੜੀ ਅ, ਕੁਦਰਤ ਦੀ ਦਿੱਤੀ ਨਿਆਮਤ ਹੈ, ਇਹਨੂੰ ਨਿਆਮਤ ਦੀ ਤਰ੍ਹਾਂ ਵਰਤਣਾ ਚਾਹੀਦਾ ਤੇ ਇਹ ਫਾਇਦੇ ਦਾ ਅ, ਇਹਦਾ ਫਾਇਦਾ ਹੈ।
ਮਤਲਬ ਸਿੰਥੈਟਿਕ ਡਰੱਗ ਤੋਂ ਜੇ ਕਿਸੇ ਨੂੰ ਅਲਟਰਨੇਟ ਦਿੱਤਾ ਜਾ ਰਿਹਾ ਤਾਂ ਉੱਥੇ ਵੀ ਠੀਕ ਹੈ?
ਦੇਖੋ, ਇਹਦੇ ਹੀ ਡੈਰੀਵੇਟਿਵ ਨੇ ਜਿਹੜੇ ਡਰੱਗਸ ਛੁਡਾਉਣ ਲਈ ਦਿੱਤਾ ਜਾਂਦਾ ਹੈ। ਜਿਹੜਾ ਸਿੰਥੈਟਿਕ ਨਸ਼ਾ ਹੈ ਉਹ ਤਾਂ ਮਾਰਕ ਹੈ, ਉਹਦਾ ਇੰਨਾ ਜ਼ਿਆਦਾ ਸਾਈਡ ਇਫੈਕਟ ਹੈ। ਇਹਦੇ ਸਾਈਡ ਇਫੈਕਟ ਬਹੁਤ ਘੱਟ ਨੇ। ਇਹ ਨੈਚੁਰਲ ਡੈਰੀਵੇਟਿਵ ਹੈ, ਪਲਾਂਟ ਤੋਂ ਸਾਨੂੰ ਮਿਲੀ ਹੈ, ਇਹਦਾ ਸੋਰਸ ਸਾਡਾ ਕੈਮੀਕਲ ਨਹੀਂ ਹੈ।
ਅੱਛਾ, ਕਿ ਵੀ ਦੱਸ ਦਿਓ ਕਿ ਅ, ਜਿਹੜਾ ਬਜ਼ੁਰਗ ਨੇ ਉਹ ਤਾਂ ਪੱਕ- ਉਹਨਾਂ ਨੂੰ ਤਾਂ ਕੋਈ ਪੱਕੀ ਲੱਗੀ ਵੀ ਨਹੀਂ ਹੋਈ, ਹੱਡ ਜੋੜ ਦੁਖਦੇ ਨੇ, ਉਹਨਾਂ ਦੇ ਲਈ ਕੀ ਲਾਭਦਾਇਕ ਹੋ ਸਕਦੀ ਹੈ? ਹਫਤੇ 'ਚ ਜਾਂ ਮਹੀਨੇ 'ਚ ਇੱਕ ਦੋ ਵਾਰ ਦਿੱਤੀ ਜਾ ਸਕਦੀ ਹੈ? ਕਿਵੇਂ ਡੋਜ਼ ਕਿਵੇਂ ਉਹਦਾ?
ਉੱਨੀ ਸੌ ਪਚਾਸੀ 'ਚ ਇੱਕ ਨਿਯਮ ਬਣਿਆ ਸੀ, ਉਹਦੇ ਤਹਿਤ ਕੇਂਦਰੀ ਨਾਰਕੋਟਿਕਸ ਬਿਊਰੋ ਦੁਆਰਾ ਜਾਰੀ ਲਾਇਸੈਂਸ ਦੇ ਇਲਾਵਾ ਇਹ ਅਫੀਮ ਦੀ ਪੋਸਤ ਦੀ ਖੇਤੀ ਨਿਸ਼ਿੱਧ ਹੈ। ਉਹਨਾਂ ਤੋਂ ਲਾਇਸੈਂਸ ਲੈਣਾ ਪੈਂਦਾ ਪਹਿਲਾਂ ਖੇਤੀ ਦਾ, ਤਾਂ ਇਹ ਕਰਨਾ ਹੁੰਦਾ। ਔਰ ਤੁਹਾਨੂੰ ਮੈਂ ਦੱਸਿਆ ਕਿ ਕੋਟਾ ਇਹਦਾ ਫਿਕਸ ਹੈ, ਜਿਨ੍ਹਾਂ ਨੂੰ ਲੱਗੀ ਹੈ ਉਹ ਇੱਕ ਸਰਟੀਫਿਕੇਟ ਬਣਾ ਲੈਂਦੇ ਨੇ ਨਾਰਕੋਟਿਕਸ ਪੁਰਾਣੇ Punjab 'ਚ ਬਣੇ ਨੇ।
ਪੁਰਾਣੇ Punjab 'ਚ ਵੀ ਬਣੇ ਹੋਏ?
ਉਹ ਨਾਰਕੋਟਿਕ ਡਿਪਾਰਟਮੈਂਟ ਤੋਂ ਲੈ ਕੇ ਤੇ ਫਿਰ ਉਹ ਲੈ ਸਕਦੇ ਨੇ। ਰਾਜਸਥਾਨ ਵਾਲੇ ਦੀ ਬਹੁਤ ਖੇਤੀ ਹੁੰਦੀ ਹੈ, ਚਲੋ ਚੋਰੀ ਛਿਪੇ ਜਿੱਦਾਂ ਮਰਜ਼ੀ ਹੈ। ਔਰ ਕਾਫੀ ਦੇਖੋ, ਟਰੱਕ ਡਰਾਈਵਰਸ ਆਪਣੇ ਆਪ ਨੂੰ ਅਲਰਟ ਰੱਖਣ ਵਾਸਤੇ ਇਹਦਾ ਇਸਤੇਮਾਲ ਕਰਦੇ ਨੇ। ਅਨਅਫੀਸ਼ੀਅਲ ਸਾਰੀਆਂ ਗੱਲਾਂ ਨੇ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਸਾਰੀ ਦੁਨੀਆ ਨੂੰ ਪਤਾ।
ਦੁਨੀਆ ਨੂੰ ਪਤਾ।
ਠੀਕ ਹੈ, ਦੁਨੀਆ ਨੂੰ ਪਤਾ ਹੈ। ਤੇ ਇਹਦਾ ਦੇਖੋ, ਹਰ ਚੀਜ਼ ਦਾ ਸਾਨੂੰ ਅੱਛਾ ਇਸਤੇਮਾਲ ਕਰਨਾ ਚਾਹੀਦਾ, ਮਾੜਾ ਇਸਤੇਮਾਲ ਨਹੀਂ ਕਰਨਾ ਚਾਹੀਦਾ।
ਹਲਕੀ ਫੁਲਕੀ ਡੋਜ਼ ਬਜ਼ੁਰਗਾਂ ਨੂੰ ਜਾਂ ਤੁਸੀਂ?
ਬਿਲਕੁਲ, ਜਿਹੜੇ ਕੋਈ ਟਰਮੀਨਲੀ ਬਿਮਾਰੀ ਤੋਂ ਹੈਗੇ ਨੇ। ਔਰ ਦੇਖੋ, ਲੂਜ਼ ਮੋਸ਼ਨ 'ਚ ਇਹਦਾ ਬੜਾ ਫਾਇਦਾ ਹੈ। ਕਈ ਲੋਕ ਲੂਜ਼ ਮੋਸ਼ਨ 'ਚ ਇਹਦਾ ਹਲੇ ਤੱਕ ਪਿੰਡਾਂ 'ਚ ਬਹੁਤ ਇਸਤੇਮਾਲ ਕੀਤਾ ਜਾਂਦਾ ਹੈ ਵੀ ਮਾੜਾ ਜਿਹਾ ਦਾਣਾ ਦੇ ਦਿਓ ਤਾਂ ਉੱਥੇ ਹੀ ਲੂਜ਼ ਮੋਸ਼ਨ ਰੁਕ ਜਾਣਗੇ। ਦੇਖੋ, ਇਹ ਬ੍ਰੇਨ ਦਾ ਡਿਸਆਰਡਰ ਹੈ, ਸਮਝੋ ਗੱਲ ਨੂੰ, ਇਹਨੇ ਬ੍ਰੇਨ ਨੂੰ ਸ਼ਾਂਤ ਕਰ ਦੇਣਾ ਹੈ।
ਇੱਕ ਡਾਕਟਰ ਸਾਹਿਬ, ਖੂਨ ਦਾ ਵੀ ਜ਼ਿਕਰ ਕਰਦਾ ਕਿ ਪਤਲਾ ਕਰਦੀ ਹੈ ਖੂਨ, ਇਹ ਵੀ ਹੈਗਾ ਕਿ ਖੂ- ਗਾੜੇ ਖੂਨ ਨੂੰ ਪਤਲਾ?
ਦੇਖੋ, ਬ੍ਰੇਨ ਨੂੰ ਸ਼ਾਂਤ ਕਰਦੀ ਹੈ ਇਹ, ਬ੍ਰੇਨ ਨੂੰ ਸ਼ਾਂਤ ਕਰਦੀ ਹੈ। ਹੋਰ ਇਸ ਦਾ ਇਹੀ ਸਭ ਤੋਂ ਮੇਜਰ ਰੂਲ ਹੈ। ਖੂਨ ਪਤਲਾ ਤਾਂ ਬਿਲਕੁਲ ਸਾਡੇ ਸ- ਸ਼ਾਸਤਰਾਂ 'ਚ ਨਹੀਂ ਹੈ, ਲੇਕਿਨ ਹਾਂ, ਖੂਨੀ ਬਵਾਸੀਰ ਦੇ ਕੰਮ ਆਉਂਦੀ ਹੈ। ਸੋ ਇਹ ਐਂਟੀ ਹੈਮਰੇਜਿਕ।
ਮਾਨਸਿਕ ਤੌਰ ਤੇ ਵੀ ਮਜ਼ਬੂਤ ਕਰਦੀ ਹੈ।
ਸਰ, ਇਹ- ਇਹਨੇ ਪੂਰੇ ਸਾਡਾ ਜਿੰਨਾ ਵੀ nerve, central nervous system, sympathetic nervous system ਤੇ ਕੰਮ ਆਉਂਦੀ ਹੈ। ਸਾਡੀਆਂ ਨਸਾਂ ਨੂੰ ਠੀਕ ਕਰੂਗੀ, ਬ੍ਰੇਨ ਨੂੰ ਸ਼ਾਂਤ ਕਰੇਗੀ ਤੇ ਅੱਧੀਆਂ ਬਿਮਾਰੀਆਂ ਤਾਂ ਸਾਈਕੋਸੋਮੈਟਿਕ ਨੇ।
ਸਹੀ, ਦਿਮਾਗ ਤੋਂ ਹੀ ਉਤਪੰਨ ਹੁੰਦੀ।
ਸਾਰੀਆਂ ਪਚੱਤਰ ਪਰਸੈਂਟ ਡਿਜ਼ੀਜ਼ ਹੈ ਸਾਈਕੋਸੋਮੈਟਿਕ ਇਨ origin ਹੈ, ਸੋ ਸਾਰਿਆਂ 'ਚ ਹੀ ਫਾਇਦਾ ਕਰੇਗੀ।
ਬਹੁਤ ਧੰਨਵਾਦ ਜੀ। ਅ, ਤਾਂ ਡਾਕਟਰ ਖਰਬੰਦਾ ਹਰਾਂ ਨੂੰ ਤੁਸੀਂ ਸੁਣਿਆ ਔਰ ਖਾਸ ਤੌਰ ਤੇ afeem ਦੇ ਬਾਰੇ ਅਸੀਂ ਚਰਚਾ ਕੀਤੀ। ਅਸੀਂ ਨਹੀਂ ਚਾਹੁੰਦੇ ਕਿ ਇਲੀਗਲ ਹੈ, ਗੈਰ ਕਾਨੂੰਨੀ ਹੈ Punjab ਦੇ ਵਿੱਚ, ਇਸ ਨੂੰ ਤੁਸੀਂ ਇਸ ਤਰ੍ਹਾਂ ਨਾਲ ਸਿੱਧੇ ਸ- ਤੌਰ ਤੇ ਨਹੀਂ ਵਰਤ ਸਕਦੇ ਔਰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਤੁਸੀਂ ਇਸ ਦਾ ਇਸ ਨੂੰ ਨਸ਼ੇ ਵਾਂਗ ਵਰਤੋ। ਪਰ ਹਾਂ, ਜਿੱਥੇ ਬਿਮਾਰੀ ਦੇ ਵਿੱਚ ਦਾ ਲਾਭਦਾਇਕ ਸੀ, ਲਗਾਤਾਰ ਜਿਹੜੀਆਂ ਮਿੱਥਾਂ ਬਣੀਆਂ ਹੋਈਆਂ ਸੀਗੀਆਂ ਸੁਸਾਇਟੀ ਦੇ ਵਿੱਚ, ਬਜ਼ੁਰਗ ਖਾਂਦੇ ਸੀ, ਕਿਸੇ ਦੇ ਕਿਵੇਂ ਕੋਈ ਗੱਲ ਚੱਲਦੀ ਹੈ ਕਿ ਬਹੁਤ ਲੰਬਾ ਜੀਂਦੇ ਸੀਗੇ, ਤਾਂ ਉਸ ਨੂੰ ਲੈ ਕੇ ਇੱਕ ਕੀ ਸੱਚਮੁੱਚ ਕੋਈ ਫਾਇਦੇ ਹੈਗੇ ਵੀ ਨੇ ਮੈਡੀਸਨ ਦੇ ਮੁਤਾਬਕ ਜਾਂ ਮੈਡੀਕਲ ਦੇ ਮੁਤਾਬਕ, ਤਾਂ ਉਹ ਅਸੀਂ ਇਹ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਇਸ ਮੁਲਾਕਾਤ ਦੇ ਵਿੱਚ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਰਾਜਵਿੰਦਰ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ।